ਘਰੋਂ ਚੁੱਕ ਕੇ ਖੜਿਆ ਸੀ ਜੀ ਤੇ ਥਾਣੇ ਲੈ ਗਏ ਸੀ। ਉਹ ਬਾਅਦ ਸਾਨੂੰ ਦੱਸਿਆ ਨਹੀਂ ਇਹਨਾਂ।
ਤੇ ਤੁਹਾਨੂੰ ਚੇਤੇ ਆ ਵੀ ਇਹਨਾਂ ਦੇ ਵਿੱਚੋਂ ਜਿਹੜੇ ਇਹ ਮੁਲਾਜ਼ਮ ਸੀ ਜਿਨ੍ਹਾਂ ਨੂੰ ਅੱਜ ਸਜ਼ਾ ਸੁਣਾਈ ਗਈ, ਇਹਨਾਂ ਚੋਂ ਕੌਣ ਸੀ?
ਇਹੋ ਹੀ ਜਿਹੜੇ ਅੱਜ, ਹਾਂਜੀ, ਇਹੋ ਹੀ ਜਿਹੜੇ ਪੰਜ ਮਰ ਗਏ ਤੇ ਪੰਜ ਇਹ ਹੈਗੇ ਸੀ। ਬਾਕੀ ਜੀ ਤੁਹਾਨੂੰ ਪਤਾ ਹੀ ਆ।
ਮੈਂ ਆਪਣੇ ਪਿਓ ਤੋਂ ਬਿਨਾਂ ਜ਼ਿੰਦਗੀ ਕੱਢੀ, ਇਹਨਾਂ ਦੇ ਪੁੱਤ ਵੀ ਇਦਾਂ ਹੀ ਰਹਿਣ।
ਕਿਹਾ ਜਾਂਦਾ ਹੈ ਕਿ ਰੱਬ ਦੇ ਘਰ ਦੇਰ ਹੈ ਪਰ ਅੰਧੇਰ ਨਹੀਂ। ਇਹੀ ਗੱਲ ਅੱਜ ਸੱਚ ਹੁੰਦੀ ਹੈ। ਅੱਜ ਦੀ ਘੜੀ ਦੇ ਵਿੱਚ ਫਿਲਹਾਲ 4-5 ਦਿਨਾਂ ਦੇ ਵਿੱਚ ਹੀ CBI ਦੁਆਰਾ ਇੱਕ ਬਹੁਤ ਹੀ ਸ਼ਲਾਘਾਯੋਗ ਫੈਸਲਾ ਆਇਆ ਹੈ।
ਬਹੁਤ ਸਾਨੂੰ ਖੁਸ਼ੀ ਹੋਈ ਅੱਜ, ਬਹੁਤ ਬਹੁਤ ਜ਼ਿਆਦਾ। ਸਾਰੀ ਉਮਰ ਦੀ ਕੈਦ ਮਿਲ ਗਈ ਉਹਨਾਂ ਨੂੰ। ਬਹੁਤ ਬਹੁਤ ਸਾਨੂੰ।
ਇਹਨਾਂ ਨੂੰ ਸਾਨੂੰ ਕੁਝ ਨਹੀਂ ਦੱਸਿਆ ਜੀ। ਘਰੇ ਸੁੱਤਾ ਸੀ, ਤੜਕੇ ਦਾ ਟਾਈਮ 4 ਵਜੇ ਸੀ। ਸਾਨੂੰ ਉਦੋਂ ਪਤਾ ਲੱਗਾ, ਸਾਡੇ ਗਰਮੀਆਂ ਦੇ ਦਿਨ ਸੀ, ਮੰਜਿਆਂ ਦੇ ਦੁਆਲੇ ਆਣ ਕੇ ਜਦੋਂ ਪੁਲਿਸ ਨੇ ਘੇਰਾ ਪਾ ਲਿਆ ਵਾ।
ਇਹ ਦੋ ਜਗ੍ਹਾ ਅਲੱਗ-ਅਲੱਗ ਹੋਇਆ ਸੀ, ਅਲੱਗ-ਅਲੱਗ ਐਨਕਾਊਂਟਰ ਹੋਇਆ ਸੀ। ਇੱਕ PSC Sarhali ਤੇ ਹੋਇਆ ਸੀ, ਇੱਕ PSC Vairowal.
ਭਾਵੁਕ ਜ਼ਰੂਰ ਹੋ ਰਹੇ ਨੇ।
33 ਸਾਲ ਬਾਅਦ 'ਚ ਸਾਡੇ ਹੱਕ 'ਚ ਫੈਸਲੇ ਆਏ ਅੱਜ, ਸਾਨੂੰ ਸ਼ਾਂਤੀ ਆਈ ਅੱਜ।
ਉਹ ਚਾਰੇ ਪੁਲਿਸ ਮੁਲਾਜ਼ਮ ਸੀਗੇ, ਇੱਕ ਨੂੰ ਛੱਡਤਾ ਸੀਗਾ ਤੇ ਤਿੰਨਾਂ ਦੇ ਨਾਲ ਇੱਕ ਮੰਗਲ ਸਿੰਘ ਹੋਰ ਲੈ ਕੇ ਉਹਨਾਂ ਦਾ ਐਨਕਾਊਂਟਰ ਕਰਤਾ।
1993 ਦੀ ਗੱਲ ਹੈ, ਜਦੋਂ ਪੰਜਾਬ ਦੇ ਵਿੱਚ kharkuwaad ਦਾ ਦੌਰ ਚੱਲ ਰਿਹਾ ਸੀ। ਅਨੇਕਾਂ ਹੀ ਬੇਕਸੂਰ ਪੰਜਾਬੀਆਂ ਨੂੰ, ਸਿੱਖ ਨੌਜਵਾਨਾਂ ਨੂੰ ਪੁਲਿਸ ਨੇ fake encounter ਕਰ ਕਰਕੇ ਮਾਰ ਦਿੱਤਾ। ਜਿਵੇਂ ਕਿ ਖਾਲੜਾ ਜੀ ਨੇ ਆਵਾਜ਼ ਚੁੱਕੀ, ਉਹਨਾਂ ਦੀ ਆਵਾਜ਼ ਦਬਾ ਦਿੱਤੀ ਗਈ, ਉਹਨਾਂ ਨੂੰ ਵੀ ਗਾਇਬ ਕਰ ਦਿੱਤਾ ਗਿਆ। ਕਿੰਨੇ ਹੀ ਐਸੇ ਮੁੱਦੇ ਨੇ ਜੋ ਕਿ ਪੰਜਾਬ ਦੀ ਜਵਾਨੀ ਦੇ ਨਾਲ ਜੁੜੇ ਹੋਏ ਨੇ, ਲੇਕਿਨ ਜਿਹੜੀ ਅੱਜ ਦੀ ਕਹਾਣੀ ਹੈ, ਇਹ ਜਾਣ ਕੇ ਤੁਹਾਡੇ ਵੀ ਰੋਂਗਟੇ ਖੜ੍ਹੇ ਹੋ ਜਾਣਗੇ। ਪਤਾ ਹੀ ਨਹੀਂ ਪੰਜਾਬ ਪੁਲਿਸ ਨੇ ਕਿੰਨੇ ਜ਼ਿਆਦਾ fake encounter ਕੀਤੇ, ਕਿੰਨੇ ਹੀ ਬੇਕਸੂਰ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰਿਆ। ਉਹਨਾਂ ਦੀਆਂ ਲਾਸ਼ਾਂ ਵੀ ਉਹਨਾਂ ਦੇ ਮਾਪਿਆਂ ਨੂੰ, ਉਹਨਾਂ ਦੇ ਬੱਚਿਆਂ ਨੂੰ ਨਾ ਮਿਲੀਆਂ। ਕੁਝ ਤਾਂ ਇਹੋ ਜਿਹੇ ਜਵਾਨ ਸਨ ਜਿਨ੍ਹਾਂ ਦਾ ਹਜੇ ਵਿਆਹ ਹੁਣੇ-ਹੁਣੇ ਹੋਇਆ ਸੀ ਜਾਂ ਕਿਸੇ ਦੇ ਝੋਲੀ ਦੇ ਵਿੱਚ ਹਜੇ 1 ਮਹੀਨੇ ਦਾ, 6 ਮਹੀਨੇ ਦਾ ਬੱਚਾ ਸੀ। ਇੱਕ ਐਸੀ ਹੀ ਘਟਨਾ 1993 ਵੇਲੇ ਵਾਪਰੀ, ਜਦੋਂ ਪੰਜਾਬ ਪੁਲਿਸ ਨੇ ਆਪਣੇ ਹੀ ਪੁਲਿਸ ਮੁਲਾਜ਼ਮ ਚੱਕ ਕੇ ਉਹਨਾਂ ਦਾ ਐਨਕਾਊਂਟਰ ਕਰ ਦਿੱਤਾ ਅਤੇ ਕੁਝ ਦਿਨਾਂ ਤੱਕ ਭਾਲ ਹੋਣ ਤੱਕ ਜਦੋਂ ਮਾਪਿਆਂ ਨੂੰ ਇਹ ਗੱਲ ਪਤਾ ਲੱਗੀ ਕਿ ਸਾਡਾ ਬੱਚਾ ਗਾਇਬ ਹੈ, ਕਿ ਸਾਡੇ ਬੱਚੇ ਕਿੱਥੇ ਗਏ, ਉਹਨਾਂ ਦੀ ਭਾਲ ਕੀਤੀ ਤਾਂ ਆਖਰਕਾਰ ਉਹਨਾਂ ਦੀ ਝੋਲੀ ਇਹੀ ਪਿਆ ਕਿ ਉਹਨਾਂ ਦਾ ਤਾਂ ਐਨਕਾਊਂਟਰ ਹੋ ਗਿਆ। ਹਾਲ ਦੀ ਘੜੀ ਵਿੱਚ CBI ਦਾ ਫੈਸਲਾ ਆਇਆ ਹੈ ਕਿ ਉਹ ਐਨਕਾਊਂਟਰ ਬਿਲਕੁਲ ਫੇਕ ਸੀ, ਜਿਹਦੇ ਵਿੱਚ 10 ਮੁਲਾਜ਼ਮ ਜੋ ਸੀਗੇ ਉਹ ਕਸੂਰਵਾਰ ਠਹਿਰਾਏ ਗਏ। ਲੇਕਿਨ 1993 ਦਾ ਐਨਕਾਊਂਟਰ ਅੱਜ ਲਗਭਗ 32-33 ਸਾਲ ਉਸ ਐਨਕਾਊਂਟਰ ਨੂੰ ਬੀਤ ਚੁੱਕੇ ਨੇ। ਉਸ ਪਰਿਵਾਰਾਂ ਨੇ, ਪੰਜ ਪਰਿਵਾਰਾਂ ਨੇ ਰਲ ਮਿਲ ਕੇ ਇਹ ਕੇਸ ਲੜਿਆ ਤੇ ਅੱਜ ਕੇਸ ਲੜਦੇ ਲੜਦੇ 30-32 ਸਾਲ ਹੋ ਗਏ ਤੇ ਉਹਨਾਂ 10 ਮੁਲਾਜ਼ਮਾਂ ਦੇ ਵਿੱਚੋਂ ਜਿਹੜੇ ਉਹ ਕਸੂਰਵਾਰ ਸੀ, ਉਹਨਾਂ ਵਿੱਚੋਂ ਸਿਰਫ 5 ਹੀ ਮੁਲਾਜ਼ਮ ਬਚੇ ਸਨ।
ਜਿਨ੍ਹਾਂ ਨੂੰ ਕੋਰਟ ਨੇ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ।
ਲੱਗੇ ਸਾਡਾ ਪਿਓ ਵੀ ਹੁਣ ਮਰਿਆ ਵਾ। ਮੈਨੂੰ ਪਤਾ ਸੀ ਤਾਂ ਮੈਂ 30 32 ਸਾਲ ਕੱਢੇ।
ਜਿਨ੍ਹਾਂ ਦਾ fake encounter ਕੀਤਾ ਗਿਆ, ਉਹਨਾਂ ਦੇ ਪਰਿਵਾਰਾਂ ਦਾ ਦੁੱਖ ਦਰਦ ਵੇਖਿਆ ਨਹੀਂ ਜਾਂਦਾ। ਜਿਵੇਂ ਉਹਨਾਂ ਨੇ ਤੰਗੀ ਹਾਲੀ ਦੇ ਵਿੱਚ ਆਪਣਾ ਦਿਨ ਗੁਜ਼ਾਰੇ, ਉਹ ਵੇਖ ਕੇ ਸਾਡੀਆਂ ਅੱਖਾਂ ਭਰ ਆਉਂਦੀਆਂ ਨੇ। ਉਹਨਾਂ ਦੀਆਂ ਮਾਵਾਂ ਨੇ ਬਹੁਤ ਰੋ ਰੋ ਕੇ ਦਿਨ ਕੱਟੇ। ਉਹਨਾਂ ਦੀਆਂ ਵਹੁਟੀਆਂ ਨੇ ਆਪਦੇ ਜਵਾਕ ਪਾਲਣ ਦੇ ਲਈ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰ ਕਰਕੇ ਜਵਾਕਾਂ ਨੂੰ ਆਪਣੇ ਨੂੰ ਪੜ੍ਹਾਇਆ ਅਤੇ ਕੇਸ ਦੀ ਸੁਣਵਾਈ ਤੱਕ ਤਰੀਕਾਂ ਵੀ ਭੁਗਤਦੇ ਰਹੇ, ਲੜਦੇ ਵੀ ਰਹੇ। ਹਾਲਾਂਕਿ ਉਹਨਾਂ ਦੇ ਪਰਿਵਾਰਾਂ ਦਾ ਦੱਸਣਾ ਹੈ ਕਿ ਸਾਨੂੰ ਬਹੁਤ ਜ਼ਿਆਦਾ ਲਾਲਚ ਦਿੱਤੇ ਗਏ ਕਿ ਤੁਸੀਂ ਜਿਹੜਾ ਕੋਰਟ ਕੇਸ ਕਰ ਰੱਖਿਆ ਉਹਨੂੰ ਵਾਪਸ ਕਰ ਲਓ ਤਾਂ ਤੁਹਾਡੇ ਨਾਲ ਕੋਈ ਵੀ ਧੱਕਾ ਨਹੀਂ ਹੋਵੇਗਾ। ਹਾਲਾਂਕਿ ਪੈਸਾ ਟਕਾ ਵੀ ਦੇਣ ਦੇ ਲਾਲਚ ਉਹਨਾਂ ਨੂੰ ਮਿਲਿਆ, ਲੇਕਿਨ ਉਹ ਪਰਿਵਾਰਾਂ ਦਾ ਇੱਕ ਹੀ ਮਕਸਦ ਸੀ ਕਿ ਸਾਨੂੰ ਇਨਸਾਫ ਚਾਹੀਦਾ ਹੈ ਤੇ ਇਨਸਾਫ ਅਸੀਂ ਆਖਰੀ ਦਮ ਤੱਕ ਲੈ ਕੇ ਹਟਾਂਗੇ। ਤੇ ਉਹੀ ਗੱਲ ਹੋਈ ਕਿ ਉਹ ਪਰਿਵਾਰ ਨੇ ਇਨਸਾਫ ਲੈ ਕੇ ਹੀ ਹਟਿਆ।
ਪਰਿਵਾਰ ਹੈ ਜਿਸ ਨੂੰ ਲੈ ਕੇ ਇਹ ਤੁਹਾਡੇ ਭਰਾ ਸੀਗੇ? ਅੱਛਾ, ਕੀ ਨਾਂ ਸੀਗਾ ਇਹਨਾਂ ਦਾ?
ਭਾਵੁਕ ਜ਼ਰੂਰ ਹੋ ਰਹੇ ਨੇ।
33 ਸਾਲ ਬਾਅਦ 'ਚ ਸਾਡੇ ਹੱਕ 'ਚ ਫੈਸਲੇ ਆਏ ਅੱਜ, ਸਾਨੂੰ ਸ਼ਾਂਤੀ ਆਈ ਅੱਜ।
ਠੀਕ ਹੈ, ਤੇ ਇਹ ਸਾਰਾ ਪਰਿਵਾਰ ਜੋ ਹੈ ਦੇਖ ਸਕਦੇ ਹਾਂ ਕਿ
ਜਿਹੜੇ ਪਰਿਵਾਰ ਨੇ ਇੱਥੇ ਹੋਰ ਪਰਿਵਾਰ ਪਹੁੰਚੇ ਨੇ ਇਹਨਾਂ ਦੇ ਨਾਲ।
33 ਸਾਲ ਬਾਅਦ ਚ ਸਾਡੇ ਮਨ ਨੂੰ ਸ਼ਾਂਤੀ ਆਈ ਆ, ਸਾਨੂੰ ਅੱਜ ਵਧੀਆ ਲੱਗਾ। ਸੀਬੀਆਈ ਕੋਰਟ ਦਾ ਬਹੁਤ ਬਹੁਤ ਧੰਨਵਾਦ। ਸਾਡੇ ਬੱਚਿਆਂ ਨੂੰ ਵੀ ਅੱਜ ਸ਼ਾਂਤੀ ਮਿਲੀ ਮਨ ਨੂੰ। ਅਸੀਂ ਬਹੁਤ ਕੱਟਿਆ, ਬਹੁਤ ਮਾੜੇ ਸਮੇਂ ਕੱਢੇ ਅਸੀਂ।
ਘਰੋਂ ਚੁੱਕ ਕੇ ਖੜਿਆ ਸੀ ਜੀ ਤੇ ਥਾਣੇ ਲੈ ਗਏ ਸੀ। ਉਹ ਬਾਅਦ ਸਾਨੂੰ ਦੱਸਿਆ ਨਹੀਂ ਇਹਨਾਂ।
ਤੇ ਤੁਹਾਨੂੰ ਚੇਤੇ ਆ ਵੀ ਇਹਨਾਂ ਦੇ ਵਿੱਚੋਂ ਜਿਹੜੇ ਇਹ ਮੁਲਾਜ਼ਮ ਸੀ ਜਿਨ੍ਹਾਂ ਨੂੰ ਅੱਜ ਸਜ਼ਾ ਸੁਣਾਈ ਗਈ, ਇਹਨਾਂ ਚੋਂ ਕੌਣ ਸੀ ਉਹ?
ਇਹੋ ਹੀ ਜਿਹੜੇ ਅੱਜ, ਹਾਂਜੀ, ਇਹੋ ਹੀ ਜਿਹੜੇ ਪੰਜ ਮਰ ਗਏ ਤੇ ਪੰਜ ਇਹ ਹੈਗੇ ਸੀ। ਬਾਕੀ ਜੀ ਤੁਹਾਨੂੰ ਪਤਾ ਹੀ ਆ।
ਜੇਕਰ ਆਪਾਂ ਗੱਲ ਦੇਖੀਏ ਤਾਂ ਪੁਲਿਸ ਮੁਲਾਜ਼ਮ ਹੀ ਸਨ ਜਿਨ੍ਹਾਂ ਦਾ ਐਨਕਾਊਂਟਰ ਕੀਤਾ ਗਿਆ। ਪੁਲਿਸ ਮੁਲਾਜ਼ਮਾਂ ਵੱਲੋਂ 4 ਮੁਲਾਜ਼ਮ ਜੋ ਕਿ ਉਸੇ ਚੌਂਕੀ ਦੇ ਵਿੱਚ ਹੀ ਕੰਮ ਕਰਦੇ ਸਨ, ਉਹਨਾਂ ਨੂੰ ਚੁੱਕ ਲਿਆ ਗਿਆ। ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਉਹ ਤਾਂ ਘਰੇ ਸੁੱਤੇ ਪਏ ਸੀਗੇ। 4 ਪੁਲਿਸ ਮੁਲਾਜ਼ਮ ਜੋ ਕਿ ਆਪਣੇ ਆਪਣੇ ਘਰ ਦੇ ਵਿੱਚ ਸੁੱਤੇ ਪਏ ਸੀ, 4 ਵਜੇ ਹੀ ਸਵੇਰ ਨਾਲ ਪੁਲਿਸ ਦੀ ਰੇਡ ਉਹਨਾਂ ਦੇ ਘਰੇ ਪੈਂਦੀ ਹੈ ਤੇ ਰਾਤੋਂ ਰਾਤ ਉਹਨਾਂ ਨੂੰ ਚੱਕ ਕੇ ਥਾਣੇ ਲੈ ਜਾਂਦੇ ਨੇ। ਮੁੜ ਕੇ ਜਦੋਂ ਅਗਲੇ ਦਿਨ ਥਾਣੇ ਜਾ ਕੇ ਪੁੱਛ ਪੜਤਾਲ ਕੀਤੀ ਜਾਂਦੀ ਹੈ ਤਾਂ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਉਹਨਾਂ ਦੀ ਤਾਂ ਐਨਕਾਊਂਟਰ ਕਰ ਦਿੱਤਾ ਗਿਆ ਹੈ, ਉਹਨਾਂ ਨੂੰ ਮਾਰ ਦਿੱਤਾ ਗਿਆ ਹੈ। ਕੁਝ ਦਿਨਾਂ ਬਾਅਦ ਜਦੋਂ ਇਹ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਹਾਂ, ਸੱਚਮੁੱਚ ਉਹਨਾਂ ਦਾ ਐਨਕਾਊਂਟਰ ਹੋ ਜਾਂਦਾ ਹੈ, ਤਾਂ ਪਰਿਵਾਰਾਂ ਦੇ ਹੱਥਾਂ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਜਿਵੇਂ ਕਿ ਸਰਬਜੀਤ ਸਿੰਘ 4 ਵਜੇ ਆਪਣੇ ਘਰ ਹੀ ਸੁੱਤੇ ਪਏ ਸੀ, ਪੁਲਿਸ ਨੇ ਆ ਕੇ ਸਵੇਰ ਨਾਲ ਹੀ ਸਾਡੇ ਘਰ ਵਿੱਚ ਘੇਰਾ ਪਾ ਲਿਆ ਅਤੇ ਉਹਨਾਂ ਨੂੰ ਮੁਲਾਜ਼ਮ ਥਾਣੇ ਚੁੱਕ ਕੇ ਲੈ ਗਏ। ਉਸ ਤੋਂ ਬਾਅਦ ਉਹਨਾਂ ਨੂੰ ਕਿਸੇ ਨੂੰ ਵੀ ਕਿਸੇ ਨਾਲ ਨਹੀਂ ਮਿਲਣ ਦਿੱਤਾ ਗਿਆ ਅਤੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ।
ਐਵੇਂ ਹੀ ਇਹਨਾਂ ਵਿੱਚ ਸੀਗੇ ਛਿੰਦਾ ਸਿੰਘ, ਮੰਗਲ ਸਿੰਘ ਅਤੇ ਸੁਖਦੇਵ ਸਿੰਘ। ਪੁਲਿਸ ਮੁਲਾਜ਼ਮਾਂ ਨੇ ਸਿਰਫ ਆਪਣੇ ਇੱਕ ਦੋ ਸਟਾਰ ਲਗਵਾਉਣ ਦੇ ਵਾਸਤੇ ਕਿੰਨੇ ਹੀ ਘਰ ਉਜਾੜ ਦਿੱਤੇ, ਕਿੰਨੀਆਂ ਹੀ ਜ਼ਿੰਦਗੀਆਂ ਰੋਲ ਦਿੱਤੀਆਂ। ਕਿ ਪੈਸੇ ਦੇ ਲਾਲਚ ਪਿੱਛੇ ਪੁਲਿਸ ਮੁਲਾਜ਼ਮਾਂ ਨੇ ਆਪਣੇ ਹੀ ਪੰਜਾਬੀ ਭਾਈਆਂ ਦਾ ਕਤਲ ਕੀਤਾ। ਜਦੋਂ ਉਸ ਸਮੇਂ ਦੇ ਵਿੱਚ ਪੁਲਿਸ ਮੁਲਾਜ਼ਮ ਹੀ ਸੇਫ ਨਹੀਂ ਸਨ, ਤਾਂ ਆਪਾਂ ਆਪ ਅੰਦਾਜ਼ਾ ਲਾ ਸਕਦੇ ਹਾਂ ਕਿ ਕਿੰਨਾ ਇਹਨਾਂ ਨੇ ਅੱਤਿਆਚਾਰ ਆਪਣੇ ਲੋਕਾਂ 'ਤੇ ਕੀਤਾ ਹੋਣਾ। ਸਾਡੇ ਆਪਣਿਆਂ ਨੇ ਹੀ ਸਾਡੇ ਆਪਣੇ ਮਾਰੇ। ਇੰਨਾ ਤਾਂ ਤਸ਼ੱਦਦ ਅੰਗਰੇਜ਼ਾਂ ਨੇ ਵੀ ਸਾਡੇ ਨਾਲ ਨਹੀਂ ਕੀਤਾ, ਜਿੰਨਾ ਇਹਨਾਂ ਨੇ ਦੋ ਦਹਾਕਿਆਂ ਦੇ ਵਿੱਚ ਪੰਜਾਬੀ ਨੌਜਵਾਨ ਮੁੰਡਿਆਂ ਨਾਲ, ਕੁੜੀਆਂ ਨਾਲ, ਬਜ਼ੁਰਗ ਔਰਤਾਂ ਨਾਲ, ਬਜ਼ੁਰਗਾਂ ਨਾਲ ਕੀਤਾ। ਇਹ ਗੱਲਾਂ ਦੱਸਦੇ ਹੋਏ ਵੀ ਸਾਡੀਆਂ ਅੱਖਾਂ 'ਚ ਝਕੋਰ ਆਉਂਦੀਆਂ ਨੇ ਕਿ ਐਡਾ ਜ਼ਿਆਦਾ ਕਹਿਰ ਕਮਾਇਆ ਪੰਜਾਬ ਪੁਲਿਸ ਨੇ ਉਸ ਸਮੇਂ। ਇੱਕ ਬੰਦਾ ਮਾਰਨ ਦੇ ਲਈ ਉਹਨਾਂ ਨੂੰ ਸਟਾਰ ਦਾ ਆਫਰ ਹੁੰਦਾ ਸੀ। ਲਾਲਚ, ਹੰਕਾਰ, ਆਪਦੇ ਜਵਾਕਾਂ ਲਈ ਤ੍ਰਿਸ਼ਨਾ, ਇਹ ਬਿਲਕੁਲ ਵੀ ਨਹੀਂ ਸੋਚਿਆ ਕਿ ਅੱਗੇ ਆਉਣ ਵਾਲੇ ਪਰਿਵਾਰਾਂ ਦਾ ਕੀ ਬਣੇਗਾ। ਪੁਲਿਸ ਨੇ ਜਦੋਂ ਇਹ ਐਨਕਾਊਂਟਰ ਕੀਤਾ ਤਾਂ ਉਹਦੇ ਵਿੱਚ ਆਪਣੀ ਸਫਾਈ ਦੇ ਵਿੱਚ ਕੋਰਟ 'ਚ ਇਹ ਕਿਹਾ ਗਿਆ ਕਿ ਇਹ ਸਰਕਾਰੀ ਹਥਿਆਰ ਲੈ ਕੇ ਭੱਜ ਗਏ ਸਨ, ਇਸ ਕਰਕੇ ਇਹਨਾਂ ਦਾ ਐਨਕਾਊਂਟਰ ਕੀਤਾ ਗਿਆ ਤੇ ਇਹਨਾਂ ਤੋਂ ਸਾਨੂੰ ਨੁਕਸਾਨ ਹੋਣ ਦਾ ਡਰ ਸੀ। ਲੇਕਿਨ ਪਰਿਵਾਰ ਵਾਲਿਆਂ ਕੋਲੇ ਪੁਖਤਾ ਸਬੂਤ ਸਨ। ਪਰਿਵਾਰ ਵਾਲੇ ਸਾਰੇ ਦੇ ਸਾਰੇ ਅੜੇ ਰਹੇ ਇਸ ਗੱਲ 'ਤੇ ਕਿ ਸਾਡਾ ਬੰਦਾ ਤਾਂ ਘਰੇ ਸੁੱਤਾ ਪਿਆ ਸੀ, ਸਵੇਰੇ 4 ਵਜੇ ਪੁਲਿਸ ਦੀ ਰੇਡ ਹੁੰਦੀ ਹੈ, ਕਿਸੇ ਨੂੰ ਕੋਈ ਖਬਰ ਹੀ ਨਹੀਂ। ਹਾਲਾਂਕਿ ਉਹ ਅਗਲੇ ਦਿਨ ਡਿਊਟੀ ਤੋਂ ਆ ਕੇ ਹੀ ਘਰੇ ਵਾਪਸ ਆਏ ਸਨ, ਕਿਸੇ ਦੇ ਗਾਰਡ ਲੱਗੇ ਹੋਏ ਸਨ, ਕਿਸੇ ਦੀ ਰੱਖਿਆ ਦੇ ਵਿੱਚ ਸੀਗੇ, ਲੇਕਿਨ ਸਾਨੂੰ ਆਪ ਸਮਝ ਨਹੀਂ ਆਈ ਕਿ ਸਾਡੇ ਨਾਲ ਇਹ ਭਾਣਾ ਕੀ ਵਰਤ ਗਿਆ। ਕੋਰਟ ਨੇ ਇਹ ਗੱਲਾਂ ਕਹਿ ਕੇ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਕਿ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਈ ਤਾਂ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਮੁਲਾਜ਼ਮਾਂ ਨੂੰ ਐਨਕਾਊਂਟਰ ਤੋਂ ਪਹਿਲਾਂ ਬਹੁਤ ਜ਼ਿਆਦਾ ਕੁੱਟਿਆ ਮਾਰਿਆ ਗਿਆ ਸੀ, ਉਹਨਾਂ ਦੇ ਸੱਟਾਂ ਮਾਰੀਆਂ ਗਈਆਂ ਸੀ, ਜੋ ਕਿ ਉਹਨਾਂ ਦੀ ਪੋਸਟਮਾਰਟਮ ਤੋਂ ਜ਼ਾਹਿਰ ਹੁੰਦਾ ਸੀ। ਦੂਜੀ ਗੱਲ ਕੋਰਟ ਨੇ ਇਹ ਦੱਸੀ ਕਿ ਜੋ ਫੋਰੈਂਸਿਕ ਰਿਪੋਰਟਸ ਆਈ ਨੇ, ਉਹਨਾਂ ਦੇ ਮੁਤਾਬਿਕ ਜੋ ਵੀ ਹਥਿਆਰ ਵਰਤੇ ਗਏ ਸਨ, ਉਹ ਬਿਲਕੁਲ ਨਿਯਮਾਂ ਦੇ ਖਿਲਾਫ ਸਨ। ਇਹ ਗੱਲਾਂ ਕਾਫੀ ਜ਼ਿਆਦਾ ਦਲੀਲਾਂ ਕੋਰਟ ਦੇ ਵਿੱਚ 33 ਸਾਲ ਕੇਸ ਲਟਕਣ ਤੋਂ ਬਾਅਦ ਇਹ ਫੈਸਲਾ ਆਇਆ ਹੈ। ਤਾਂ ਪਰਿਵਾਰ ਦੇ ਮੱਥੇ ਤੇ ਜੋ ਖੁਸ਼ੀਆਂ ਨੇ, ਪਰਿਵਾਰ ਨੂੰ ਜੋ ਇਨਸਾਫ ਮਿਲਣ ਦੀ ਖੁਸ਼ੀ ਹੈ, ਉਹ ਤੁਸੀਂ ਆਪ ਉਹਨਾਂ ਦੀਆਂ ਅੱਖਾਂ ਵਿੱਚ ਵੇਖ ਸਕਦੇ ਹੋ।